ਤਲਵਾੜਾ ਮੁਖ ਸੜਕ 'ਤੇ ਮੋਟਰਸਾਈਕਲ ਅਤੇ ਟਿਪਰ ਵਿਚਕਾਰ ਟੱਕਰ ਹੋਣ ਕਾਰਨ ਸੜਕ ਹਾਦਸਾ। ਜਾਣਕਾਰੀ ਅਨੁਸਾਰ ਟਿਪਰ ਮੁਕੇਰੀਆਵਲ ਤੋਂ ਆ ਰਿਹਾ ਸੀ ਤਾਂ ਜਦੋਂ ਉਹ ਤਲਵਾੜਾ ਦੇ ਸੈਕਟਰ ਤੋਂ ਨਜ਼ਦੀਕ ਪਹੁੰਚਿਆ ਤਾਂ ਸਾਹਮਣੇ ਤੋਂ ਦੋ ਨੌਜਵਾਨ ਮੋਟਰਸਾਈਕਲ 'ਤੇ ਸਵਾਰ ਹੋ ਕੇ ਆ ਰਹੇ ਸੀ ਤੇ ਸੜਕ ਕਿਨਾਰੇ ਡਿੱਗੇ ਦਰਖਤ ਦੇ ਨਾਲ ਉਹਨਾਂ ਦਾ ਮੋਟਰਸਾਈਕਲ ਟਕਰਾ ਗਿਆ ਤੇ ਦੋਵੇਂ ਨੌਜਵਾਨ ਮੋਟਰਸਾਈਕਲ ਤੋਂ ਡਿੱਗ ਗਏ ਪਰ ਮੋਟਰਸਾਈਕਲ ਤੇਜ਼ ਰਫ਼ਤਾਰ ਹੋਣ ਕਾਰ ਫਿਸਲ ਕੇ ਸਾਹਮਣੇ ਤੋਂ ਆ ਰਹੇ ਟਿਪਰ ਹੇਠ ਆ ਗਿਆ। ਜਿਸ ਤੋਂ ਬਾਅਦ ਬਾਈਕ ਸਵਾਰ ਦੋਵੇਂ ਨੌਜਵਾਨ ਉਸ ਜਗ੍ਹਾ ਤੋਂ ਭੱਜ ਗਏ ਪਰ ਮੋਟਰਸਾਈਕਲ ਟਿਪਰ ਇੱਥਾ ਹੀ ਛੱਡ ਕੇ ਚਲੇ ਗਏ। ਕਟਨਾ ਸਥਾਨ ਤੇ ਮੋਕੇ ਤੇ ਪਹੁੰਚ ਕੇ ਤਲਵਾੜਾ ਪੁਲਿਸ ਨੇ ਹਾਦਸੇ ਦੀ ਜਾਂਚ ਸ਼ੁਰੂ ਕਰ ਦਿੱਤੀ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਇੱਕ ਪੁਲਿਸ ਮੁਲਾਜ਼ਮ ਨੇ ਦੱਸਿਆ ਕਿ ਉਹਨਾਂ ਵੱਲੋਂ ਟਿਪਰ ਤੇ ਬਾਈਕ ਨੂੰ ਥਾਣੇ ਲਜਾਇਆ ਜਾਵੇਗਾ ਤੇ ਬੰਦੀ ਕਾਰਵਾਈ ਕੀਤੀ ਜਾਵੇਗੀ। ਜੀ ਤੇ ਮੋਟਰਸਾਈਕਲ ਤਲਵਾੜਾ ਸਾਈਡ ਤੋਂ ਆ ਰਿਹਾ ਸੀ। ਜੀ ਉਹ ਭਾਜੀ ਗੱਡੀ ਦੇ ਇੱਥੇ ਰੁਗੀ ਸੀ ਹੌਲੀ ਸੀ ਅੱਛਾ ਮਤਲਬ ਉਹ ਸਪੀਡ 'ਚ ਆ ਰਿਹਾ ਸੀ ਤੇ ਤੁਹਾਨੂੰ ਦਿਖਿਆ ਨਹੀਂ ਡਾਣਾ ਪੜੇ ਅੱਛਾ ਉਹ ਡਾਣੇ ਦੇ ਵਿੱਚੋਂ ਵੜ ਗਏ ਅੱਛਾ ਮੋਟਰਸਾਈਕਲ ਤਿਲਕ ਕੇ ਇਧਰ ਗੱਡੀ ਆ ਨੂੰ ਆ ਅੱਛਾ ਉਹ ਦੇਖ ਕੇ ਸੀ ਉੱਥੇ ਹਾਂਜੀ ਉਹ ਪਿੱਛੇ ਡੇ ਪਏ ਕਿੰਨੇ ਬੰਦੇ ਸੀ ਉੱਥੇ ਦੋ ਜੀ ਦੋ ਤੇ ਮੋਟਰਸਾਈਕਲ ਥੱਲੇ ਉਹਨਾਂ ਦਾ ਹੀ ਹਾਂਜੀ ਉਹਨਾਂ ਦਾ ਜੀ ਉਹ ਪਟ ਗਏ ਉਹ ਮਤਲਬ ਚਲ ਗਏ ਮੁੰਡੇ ਥੋ ਉਹ ਚਲ ਗਏ ਉਹ ਕਹਿੰਦੇ ਮੋਟਰਸਾਈਕਲ ਪਰੇ ਕਰਦੀ ਤੇ ਗੱਡੀ ਕਢਾ ਕੇ ਲੈ ਜੀ ਤੇਰਾ ਕੋਈ ਕਸੂਰ ਨਹੀਂ ਅੱਛਾ ਜੀ ਹਾਂਜੀ ਅੱਛਾ ਤੁਸੀਂ ਤਾਂ ਆਪਣੇ ਆਪ ਜਾ ਡਾਲੇ ਕਰਕੇ ਜਿਹੜਾ ਐਕਸੀਡੈਂੈਂਟ ਹੋਇਆ ਏ ਹਾਂਜੀ ਹਾਂਜੀ ਜਿਹੜਾ ਇਹ ਪਹਿਲੇ ਟੁੱਟਿਆ ਹੋਇਆ ਸੀ ਦਾਲਾ ਜਾਲਾ ਜੀ ਇਹ ਪਹਿਲਾਂ ਡਿੱਗਾ ਇਸਪੈਦਾ ਜੀ ਅੱਛਾ ਮੀ ਮੀ ਬਹੁਤ ਪੈ ਰਿਆ ਜੇ ਤੁਹਾਡੇ ਮੋਟਰਸਾਈਕਲ ਥੱਲੇ ਆ ਜਾ ਅੱਛਾ ਤੇ ਇਸ ਲਈ ਫੋਨ ਕਰਨ ਜਿਹੜਾ ਸਲਿੱਪ ਹੋਇਆ ਮੋਟਰਸਾਈਕਲ ਉੱਥੋਂ ਆ ਗਿਆ ਇੱਧਰ ਥੱਲੇ ਅੱਛਾ ਮੈਂ ਫੇਰ ਥੱਲੇ ਲਾਰੀ ਡਰਦੇ ਨੇ ਮੈਂ ਕਹਾਂ ਬੰਦਾ ਨਾ ਹੋਵੇ ਅੱਛਾ ਉਹ ਬੰਦਾ ਪਿਛੇ ਡੇ ਪਈ ਅਸੀਂ ਤੁਹਾਡੀ ਗੱਡੀ ਵੀ ਨਿਕਲ ਨਹੀਂ ਰਹੀ ਕਿ ਫਸੀ ਹੋਈ ਹੈ ਹਾਂਜੀ ਹਾਂਜੀ ਸਲਿੱਪ ਕੱਢਦੀ ਆ ਭਾਜੀ ਫਸੀ ਨਹੀਂ ਗਈ ਉਹਦਾ ਗਿੱਲੇ ਕਰਕੇ ਸਲਿੱਪ ਕੱਢਦੀ ਆ ਅੱਛਾ ਜੀ ਹਾਂਜੀ ਤੇ ਉਹਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ ਤੁਹਾਡਾ ਨਹੀਂ ਜੀ ਨਹੀਂ ਕੋਈ ਨੁਕਸਾਨ ਨਹੀਂ ਨਾ ਮੇਰਾ ਨਾ ਉਹਦਾ ਅੱਛਾ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਸੀ ਇੱਥੇ ਹਾਂਜੀ ਹਾਂਜੀ ਪਹੁੰਚ ਗਿਆ ਸੀ ਹਾਂਜੀ ਠੀਕ 5-7 ਮਿੰਟਾਂ ਵਿੱਚ ਪਹੁੰਚ ਗਿਆ ਜੀ ਜੀ ਇਸ ਜਿਹੜੀ ਇਹ ਐਕਸੀਡੈਂਟ ਆ ਟਿਪਰ ਥੱਲੇ ਮੋਟਰਸਾਈਕਲ ਹੋਇਆ ਕੀ ਹੋਇਆ ਸੀਗਾ ਹਾਂਜੀ ਇਹ ਮੋਟਰਸਾਈਕਲ ਮਤਲਬ ਉਧਰੋਂ ਸਵੇਦਾ ਡਿੱਗਿਆ ਸੀਗਾ ਪਹਿਲੇ ਟਿਪਰ ਵਾਲਾ ਇਧਰੋਂ ਆ ਰਿਹਾ ਸੀ ਜੀ ਤੇ ਮੋਟਰਸਾਈਕਲ ਡੇਗੇ ਥੱਲੇ ਤੇ ਮੋਟਰਸਾਈਕਲ ਥੱਲੇ ਪੜ ਗਿਆ। ਅੱਛਾ ਜੇ ਸੁਬੇਦਨ ਨਾਲ ਟਕਰਾ ਕੇ ਇਹਨਾਂ ਮਰ ਗਿਆ। ਹਾਂ ਸੁਬੇਦਨ ਨਾਲ ਪੜ ਗਿਆ। ਤੇ ਬਿੱਤੇ ਕਿੱਧਰ ਆ ਰਹੇ ਟਫਰ ਕਿੱਡੀ ਸਾਈਡ ਤੋਂ ਆ ਰਹੇ ਸੀ? ਤੇ ਪਰ ਇਧਰੋਂ ਆਲੇ ਹਾਈਪਰ ਸਾਈਡ ਤੇ ਨੋ ਜਿਹੜੇ ਲੜਕੇ ਸੀਗੇ ਉਹ ਇਹ ਇਧਰ ਤੁਰਵਾੜੇ ਨਾਲ ਸੀ। ਜੀ ਪਤਾ ਲੱਗਿਆ ਕਿੰਨੇ ਲੜਕੇ ਸੀ ਮੋਟਰਸਾਈਕਲ ਤੇ? ਦੋ ਸੀ ਕਿ ਡਰਾਈਵਰ ਦਾ ਦੱਸਿਆ ਵੀ ਦੋ ਸੀ। ਤੇ ਜਿਹੜਾ ਹੁਣੇ ਲੜਕੇ ਚੱਲ ਗਏ ਸੀ ਮੋਕੇ ਤੋਂ? ਹਾਂ ਜਦੋਂ ਅਸੀਂ ਮੋਕੇ ਤੇ ਪਹੁੰਚੇ ਤੇ ਦੋਨੇ ਮੁੜੇ ਚੱਲ ਗਏ। ਅੱਛਾ ਜੀ। ਤੇ ਆਪਾਂ ਹੁਣ ਦੋ ਵੈਰੀਫਾਈ ਹੋ ਕੇ ਕਰਕੇ ਤੇ ਹਟਾ